ਤਾਂ ਲਓ ਜੀ, ਆਪਣੀ ਪਲੇਟ ਲੱਗ ਕੇ ਤਿਆਰ ਹੋ ਚੁੱਕੀ ਹੈ, ਜਿਹਦੇ ਵਿੱਚ ਕਿ ਆਪਣੇ ਕੋਲ ਆਲੂ ਵਾਲੇ ਸਮੋਸੇ ਵੀ ਹੈਗੇ ਨੇ ਤੇ ਪਨੀਰ ਵਾਲੇ ਸਮੋਸੇ ਵੀ ਹੈਗੇ ਨੇ। ਇਹੋ ਜਿਹੀ ਕੀ ਗੱਲਬਾਤ ਹੈਗੀ ਹੈ ਜਿਹੜੇ ਕਿ ਲੋਕ ਇੰਨੀ ਦੂਰੋਂ ਦੂਰੋਂ ਇਹਨਾਂ ਕੋਲ ਆ ਰਹੇ ਨੇ? ਆਪਾਂ ਨੂੰ ਟੇਸਟ ਕਰਦੇ ਹਾਂ। ਚਟਨੀ ਆਪਾਂ ਲਾ ਲਈ ਹੈ ਨਾਲ ਇਹਦੇ, ਤੇ ਹੁਣ let's have a bite. ਕਿਆ ਗੱਲਬਾਤ ਹੈ, ਕਿਆ ਇਹਦਾ ਕ੍ਰਿਸਪ ਹੈ! ਪਨੀਰ ਇੰਨਾ ਸ਼ਾਨਦਾਰ ਇਹਦੇ ਅੰਦਰ ਕਿ ਮੂੰਹ 'ਚ ਪਾਉਂਦਿਆਂ ਪਤਾ ਹੀ ਨਹੀਂ ਲੱਗ ਰਿਹਾ ਵੀ ਆਪਾਂ ਪਨੀਰ ਵਾਲੇ ਸਮੋਸੇ ਖਾ ਰਹੇ ਹਾਂ ਕਿ ਰੂੰ ਵਾਲੇ ਸਮੋਸੇ ਖਾ ਰਹੇ ਹਾਂ। ਤੁਸੀਂ ਇਹਦੀ ਫੀਲਿੰਗ ਦੇਖ ਸਕਦੇ ਹੋ, ਫੀਲਿੰਗ ਦੀ ਕੋਈ ਕਮੀ ਨਹੀਂ। ਆਹ ਕਿਆ ਭਾਫਾਂ ਛੱਡ ਰਿਹਾ। ਓਏ ਹੋਏ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਅਸਲ ਦੇ ਵਿੱਚ ਕਿੰਨਾ ਜ਼ਿਆਦਾ ਗਰਮ ਹੈ ਇਹ। ਤੁਹਾਨੂੰ ਵੀ ਅਸੀਂ ਕਹਾਂਗੇ ਵੀ ਜ਼ਰੂਰ ਆਓ ਇੱਥੇ। Let's have a bite of aloo samosa. ਇਹਦੇ ਪਨੀਰ ਵਾਲੇ ਨੂੰ ਵੀ ਜ਼ਿਆਦਾ ਸ਼ਾਨਦਾਰ ਹੈ। ਪਨੀਰ ਵਾਲੇ ਦੀ ਆਪਣੀ ਜਗ੍ਹਾ, ਇਹਦੀ ਆਪਣੀ ਜਗ੍ਹਾ, ਤੇ ਇਹਨੂੰ ਜਿਹੜੇ ਸਮੋਸਿਆਂ ਨੂੰ ਚਾਰ ਚੰਦ ਲਾ ਰਹੀ ਹੈ ਇਹਦੀ ਚਟਨੀ, ਜਿਹੜੀ ਕਿ ਇਹਨਾਂ ਦੇ ਉਹ ਆਪ ਤਿਆਰ ਕੀਤੀ ਗਈ ਹੈ, ਮੂਲੀਆਂ ਵਾਲੀ ਚਟਨੀ।
ਹੂੰ
ਤੁਹਾਨੂੰ ਮੈਂ ਚਲਾ ਕੇ ਦਿਖਾ ਰਿਹਾ ਇੱਕ ਵਾਰੀ, ਆਹ ਦੇਖ ਸਕਦੇ ਹੋ, ਮੂਲੀਆਂ ਸਬੂਤ ਨੇ ਕਿ ਅਸਲ 'ਚ ਮੂਲੀਆਂ ਪਾਈਆਂ ਗਈਆਂ ਇਹਦੇ ਵਿੱਚ। ਭਾਈ, ਜਿੱਦਾਂ ਵੀ ਸਾਨੂੰ ਇਹ ਦੱਸੋ, ਜਿੱਦਾਂ ਸਮੋਸੇ ਫਰਾਈ ਕੀਤੇ ਜਾਂਦੇ ਨੇ ਹਨਾ ਜੀ, ਤੇ ਕਈਆਂ ਦਾ ਤਾਂ ਤੇਲ ਐ ਨੁੱਚੜਦਾ ਹੁੰਦਾ ਵੀ ਜਿਵੇਂ ਨਵਾ ਕੇ ਆਇਆ ਉਹਦੇ ਵਿੱਚ।
ਹਾਂਜੀ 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 ਹਾਂਜੀ।
ਆਪਣੇ ਤਾਂ ਨਹੀਂ ਇੱਦਾਂ ਦਾ ਕੁਝ ਹੈਗਾ ਜੀ?
ਨਹੀਂ ਸਰ ਜੀ, ਸਮੋਸੇ ਪਏ ਆ, ਤੁਸੀਂ ਫੋਰ ਸਮੋਸਾ ਫੜ ਕੇ ਨਿਚੋੜ ਕੇ ਦੇਖ ਲਓ, ਇੱਕ ਬੂੰਦ ਤੇਲ ਦੀ ਨਹੀਂ ਹੋਊਗੀ।
ਆਲੂ ਵੀ ਜਿਹੜੇ ਸ਼ੂਗਰ ਫ੍ਰੀ ਵਰਤ ਰਹੇ ਹੋ, ਕਿ ਉਹ ਵੀ ਸਿਹਤ ਵਾਸਤੇ ਮਾੜੇ ਨਹੀਂ, ਤੇਲ ਵੀ ਨਹੀਂ ਹੋਊਗਾ ਇਹਦੇ ਵਿੱਚ।
ਹਾਂ ਸਰ, ਹਾਂਜੀ ਹਾਂਜੀ, ਬਿਲਕੁਲ ਸਾਫ਼ ਸੁਥਰਾ, ਬਿਲਕੁਲ ਸਾਫ਼ ਜੀ। ਗਾਹਕ ਜੀ ਤਕਰੀਬਨ ਪੂਰੇ ਪੰਜਾਬ ਦੇ ਆਪਣੇ ਕੋਲ ਆਉਂਦਾ ਲਗਭਗ, ਵੀਰਵਾਰ ਨੂੰ, ਸੰਡੇ ਨੂੰ, ਸਭ ਪੰਜਾਬ ਭਰ ਦੇ ਹੀ ਗਾਹਕ ਉਹਦੇ ਘੁੰਮ ਘੁੰਮ ਕੇ ਆਉਂਦਾ।
ਕਿਆ ਬਾਤ ਹੈ ਸਰ। ਹੂੰ
ਆਹ ਦੇਖੋ ਜੀ, ਆਹ ਸੌਸ ਕਰਾਰੀ,
ਚਟਨੀ ਸਰ, ਇਹ ਕਰਾਰੀ ਚਟਨੀ ਹੈ ਜੀ ਆਪਣੀ, ਇਹ ਮਿੱਠੀ ਹੈ ਨਾ ਜੀ।
ਆਹ ਮਿੱਠੀ, ਆਹ ਮਿੱਠੀ ਚਟਨੀ। ਹਾਂਜੀ, ਆਹ ਲਓ ਸਰ।
ਕਿਆ ਬਾਤ ਹੈ ਜੀ। ਭਾਈ, ਜਿੱਦਾਂ ਵੀ ਸਾਨੂੰ ਇਹ ਦੱਸੋ, ਜਿੱਦਾਂ ਸਮੋਸੇ ਫਰਾਈ ਕੀਤੇ ਜਾਂਦੇ ਨੇ ਹਨਾ ਜੀ, ਤੇ ਕਈਆਂ ਦਾ ਤਾਂ ਤੇਲ ਐ ਨੁੱਚੜਦਾ ਹੁੰਦਾ ਵੀ ਜਿਵੇਂ ਨਵਾ ਕੇ ਆਇਆ ਉਹਦੇ ਵਿੱਚ।
ਹਾਂਜੀ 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 ਹਾਂਜੀ।
ਆਪਣੇ ਤਾਂ ਨਹੀਂ ਇੱਦਾਂ ਦਾ ਕੁਝ ਹੈਗਾ ਜੀ?
ਨਹੀਂ ਸਰ ਜੀ, ਸਮੋਸੇ ਪਏ ਆ, ਤੁਸੀਂ ਫੋਰ ਸਮੋਸਾ ਫੜ ਕੇ ਨਿਚੋੜ ਕੇ ਦੇਖ ਲਓ, ਇੱਕ ਬੂੰਦ ਤੇਲ ਦੀ ਨਹੀਂ ਹੋਊਗੀ।
ਇੱਕ ਬੂੰਦ ਤੇਲ ਦੀ ਨੂੰ ਕਿ ਦਾਅਵਾ ਕਰਦੇ ਹੋ ਸਰ ਤੁਸੀਂ?
ਮੈਂ ਕਿਹਾ ਚੈੱਕ ਕਰ ਲਓ ਸਰ।
ਕਿਆ ਬਾਤ ਹੈ। ਮਿਸ ਤੁਸੀਂ ਕਹਿੰਦੇ ਹੋ ਵੀ ਕਿ ਇੱਕ ਵੀ ਬੂੰਦ ਤੇਲ ਦੀ ਨਹੀਂ, ਕਿ ਤੁਸੀਂ ਆਲੂ ਵੀ ਜਿਹੜੇ ਸ਼ੂਗਰ ਫ੍ਰੀ ਵਰਤ ਰਹੇ ਹੋ, ਕਿ ਉਹ ਵੀ ਸਿਹਤ ਵਾਸਤੇ ਮਾੜੇ ਨਹੀਂ, ਤੇਲ ਵੀ ਨਹੀਂ ਹੋਊਗਾ ਇਹਦੇ ਵਿੱਚ।
ਹੂੰ ਹਾਂ ਸਰ, ਹਾਂਜੀ ਹਾਂਜੀ, ਬਿਲਕੁਲ ਸਾਫ਼ ਸੁਥਰਾ, ਬਿਲਕੁਲ ਸਾਫ਼ ਜੀ,
ਹਮੇ ਸਿਹਤ ਦਾ ਵੀ ਧਿਆਨ ਰੱਖਿਆ ਜਾਂਦਾ, ਪੂਰਾ ਧਿਆਨ ਹੈ ਜੀ।
ਪੂਰਾ ਹੀ ਪੂਰਾ। ਹਾਂਜੀ ਸਰ।
ਤੇ ਸਰ, ਤੁਹਾਨੂੰ ਇਹ ਦੱਸੋ ਵੀ ਤੁਹਾਡੇ ਕੋਲ ਜਿਹੜੇ ਕਿ ਗਾਹਕ ਕਹਿ ਲਓ ਹੈ ਨਾ, ਜਿੱਦਾਂ ਕਸਟਮਰ ਕਹਿ ਲਓ, ਕਿੱਥੋਂ ਕਿੱਥੋਂ ਆਉਂਦੇ ਨੇ?
ਹਾਂਜੀ ਹਾਂਜੀ। ਗਾਹਕ ਜੀ ਤਕਰੀਬਨ ਪੂਰੇ ਪੰਜਾਬ ਦੇ ਆਪਣੇ ਕੋਲ ਆਉਂਦਾ ਲਗਭਗ, ਵੀਰਵਾਰ ਨੂੰ, ਸੰਡੇ ਨੂੰ, ਸਭ ਪੰਜਾਬ ਭਰ ਦੇ ਹੀ ਗਾਹਕ ਉਹਦੇ ਘੁੰਮ ਘੁੰਮ ਕੇ ਆਉਂਦਾ।
ਕਿਆ ਬਾਤ ਹੈ ਸਰ। ਹੂੰ
ਕੋਈ ਲੰਘਦਾ ਹੋਵੇ ਤਾਂ ਪਤਾ ਹੀ ਹੈ ਗਾਹਕ ਨੂੰ, ਆਪੇ ਆ ਜਾਂਦੇ ਗੱਡੀ ਲੈ ਕੇ।
ਯਾਨੀ ਕਿ ਯਾਨੀ ਕਿ ਇੰਨਾ ਪ੍ਰਸਿੱਧ ਨੇ ਆਪਣੇ ਸਮੋਸੇ ਵੀ, ਮਸ਼ਹੂਰ ਕਹਿ ਲਓ ਜਿਨ੍ਹਾਂ ਨੂੰ, ਵੀ ਲੋਕ ਦੂਰੋਂ ਦੂਰੋਂ ਆ ਰਹੇ ਨੇ।
ਹਾਂਜੀ, ਉਹ ਤਾਂ ਦੇਖੋ ਜੀ, ਇਹ ਤਾਂ ਗਾਹਕ ਦਾ ਪਿਆਰ ਆ ਜੀ ਬਸ।
ਹਾਂਜੀ,
ਆਹ ਦੇਖੋ ਜੀ, ਆਹ ਸੌਸ ਕਰਾਰੀ,
ਚਟਨੀ ਸਰ, ਇਹ ਕਰਾਰੀ ਚਟਨੀ ਹੈ ਜੀ ਆਪਣੀ, ਇਹ ਮਿੱਠੀ ਹੈ ਨਾ ਜੀ।
ਆਹ ਮਿੱਠੀ, ਆਹ ਮਿੱਠੀ ਚਟਨੀ, ਹਾਂਜੀ। ਆਹ ਲਓ ਸਰ ਜੀ,
ਕਿਆ ਬਾਤ ਹੈ ਜੀ। ਤੇ ਆਹ ਆਪਣੀ ਪਲੇਟ ਲਾ ਕੇ ਤਿਆਰ ਹੈ ਜੀ।
ਆਹ ਤੁਹਾਡਾ ਚਮਚ ਜੀ, ਬੈਠੋ ਬੈਠੋ।
ਇਹ ਚਮਚ ਹੈ ਜੀ। ਤੇ ਕਿਹੜੇ ਕਿਹੜੇ ਸਮੋਸੇ ਸਾਨੂੰ ਦੱਸੋ ਜੀ ਇੱਕ ਵਾਰੀ।
ਇਹ 'ਚ ਦੋ ਆਲੂ ਵਾਲੇ, ਦੋ ਪਨੀਰ ਵਾਲੇ ਜੀ।
ਦੋ ਪਨੀਰ ਵਾਲੇ ਹੈ ਜੀ।
ਹਾਂਜੀ।
ਕਿਆ ਬਾਤ ਹੈ ਜੀ। ਮੈਂ ਉੱਦਾਂ ਨਹੀਂ ਬੰਦੇ ਨੂੰ ਪਤਾ ਲੱਗਦਾ ਵੀ ਕਿਹੜੇ ਨੇ। ਤੁਸੀਂ ਕਿੱਦਾਂ ਪਤਾ ਕਰਦੇ ਹੋ ਵੀ ਅਸੀਂ ਕਿਹੜਾ ਪਨੀਰ ਕਿਹੜਾ ਪਨੀਰ ਆ?
ਇਹ 'ਚੋਂ ਹਲਕਾ ਹੁੰਦਾ, ਜਿਹੜਾ ਹਲਕਾ ਭਾਰ 'ਚ ਹੁੰਦਾ ਉਹ ਪਨੀਰ ਵਾਲਾ ਹੁੰਦਾ, ਭਾਰਾ ਆਲੂ 'ਚ ਹੁੰਦਾ।
ਯਾਨੀ ਕਿ ਪਨੀਰ ਜਿਹੜਾ ਰੂੰ ਵਰਗਾ ਹੁੰਦਾ ਹੈ ਨਾ, ਆਲੂ ਭਾਰਾ ਹੋ ਜਾਂਦਾ, ਪਨੀਰ ਰੂੰ ਵਰਗਾ ਜੀ।
ਹੂੰ, ਹਾਂਜੀ, ਖਾ ਕੇ ਪਤਾ ਲੱਗੂ। ਹਾਂਜੀ।
ਤਾਂ ਲਓ ਜੀ, ਆਪਣੀ ਨੂੰ ਪਲੇਟ ਲਾ ਕੇ ਤਿਆਰ ਹੋ ਚੁੱਕੀ ਹੈ, ਜਿਹਦੇ ਵਿੱਚ ਕਿ ਆਪਣੇ ਕੋਲ ਆਲੂ ਵਾਲੇ ਸਮੋਸੇ ਵੀ ਹੈਗੇ ਨੇ ਤੇ ਪਨੀਰ ਵਾਲੇ ਸਮੋਸੇ ਵੀ ਹੈਗੇ ਨੇ। ਹੁਣ ਆਪਾਂ ਇਹਨੂੰ ਆਪ ਟੇਸਟ ਕਰਾਂਗੇ, ਨਾਲੇ ਦੇਖਦੇ ਹਾਂ ਵੀ ਕਿ ਇਹੋ ਜਿਹੀ ਕੀ ਗੱਲਬਾਤ ਹੈਗੀ ਹੈ ਜਿਹੜੇ ਕਿ ਲੋਕ ਇੰਨੀ ਦੂਰੋਂ ਦੂਰੋਂ ਇਹਨਾਂ ਕੋਲ ਆ ਰਹੇ ਨੇ। ਤੁਸੀਂ ਸਾਈਜ਼ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਪਿਆਰਾ ਜਿਹਾ ਸਾਈਜ਼ ਹੈ, ਛੋਟਾ ਜਿਹਾ, ਵੀ ਕੋਈ ਵੀ ਖਾ ਸਕਦਾ ਇਹਨੂੰ। ਭਾਵੇਂ ਤੁਸੀਂ ਡਾਈਟ 'ਤੇ ਹੋ ਤਾਂ ਵੀ ਟੇਸਟ ਕਰ ਸਕਦੇ ਹੋ, ਇਹ ਨਹੀਂ ਵੀ ਤੁਹਾਡੀ ਜਿਹੜੀ ਡਾਈਟ ਖਰਾਬ ਹੋ ਜਾਏਗੀ ਇਹਦੇ ਨਾਲ। ਕਿਆ ਬਾਤ ਹੈ ਜੀ। ਤੁਸੀਂ ਦੇਖ ਸਕਦੇ ਹੋ ਪਨੀਰ ਵਾਲਾ ਸਮੋਸਾ, ਪਨੀਰ ਦੇ ਨਾਲ ਮਟਰ ਵੀ ਆ। ਆਪਾਂ ਇਹਨੂੰ ਟੇਸਟ ਕਰਦੇ ਹਾਂ। ਚਟਨੀ ਆਪਾਂ ਲਾ ਲਈ ਹੈ ਨਾਲ ਇਹਦੇ, ਤੇ ਹੁਣ let's have a bite. ਕਿਆ ਗੱਲਬਾਤ ਹੈ, ਕਿਆ ਇਹਦਾ ਕ੍ਰਿਸਪ ਹੈ। ਪਨੀਰ ਇੰਨਾ ਸ਼ਾਨਦਾਰ ਇਹਦੇ ਅੰਦਰ ਕਿ ਮੂੰਹ 'ਚ ਪਾਉਂਦਿਆਂ ਪਤਾ ਹੀ ਨਹੀਂ ਲੱਗ ਰਿਹਾ ਵੀ ਆਪਾਂ ਪਨੀਰ ਵਾਲੇ ਸਮੋਸੇ ਖਾ ਰਹੇ ਹਾਂ ਕਿ ਰੂੰ ਵਾਲੇ ਸਮੋਸੇ ਖਾ ਰਹੇ ਹਾਂ। ਤੇ ਜਿੱਦਾਂ ਦੀ ਇਹਨਾਂ ਦਾ ਦਾਅਵਾ ਵੀ ਕੀਤਾ ਗਿਆ ਸੀਗਾ ਕਿ ਇਹਦੇ ਵਿੱਚ ਜਿਹੜਾ ਕਿ ਤੁਹਾਨੂੰ ਤੇਲ ਲੱਭਿਆ ਨਹੀਂ ਲੱਭਣਾ, ਭਾਵੇਂ ਇਹਨੂੰ ਨਿਚੋੜ ਕੇ ਦੇਖ ਲਿਓ, ਭਾਵੇਂ ਜੋ ਮਰਜ਼ੀ ਕਰੋ। ਹੁਣ ਆਪਾਂ ਆਲੂ ਵਾਲਾ ਵੀ ਟਰਾਈ ਕਰਾਂਗੇ। ਤੁਸੀਂ ਇਹਦੀ ਫੀਲਿੰਗ ਦੇਖ ਸਕਦੇ ਹੋ, ਫੀਲਿੰਗ ਦੀ ਕੋਈ ਕਮੀ ਨਹੀਂ। ਆਹ ਕਿਆ ਭਾਫਾਂ ਛੱਡ ਰਿਹਾ। ਓਏ ਹੋਏ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਅਸਲ ਦੇ ਵਿੱਚ ਕਿੰਨਾ ਜ਼ਿਆਦਾ ਗਰਮ ਹੈ ਇਹ, ਬਟ ਜੋ ਵੀ ਹੈ ਹੈ ਜ਼ਬਰਦਸਤ ਚੀਜ਼ ਹੈ ਜੀ। ਤੁਹਾਨੂੰ ਵੀ ਅਸੀਂ ਕਹਾਂਗੇ ਵੀ ਜ਼ਰੂਰ ਆਓ ਇੱਥੇ। Let's have a bite of aloo samosa. ਇਹਦੇ ਪਨੀਰ ਵਾਲੇ ਨੂੰ ਵੀ ਜ਼ਿਆਦਾ ਸ਼ਾਨਦਾਰ ਹੈ। ਪਨੀਰ ਵਾਲੇ ਦੀ ਆਪਣੀ ਜਗ੍ਹਾ, ਇਹਦੀ ਆਪਣੀ ਜਗ੍ਹਾ, ਪਰ ਗੱਲਬਾਤ ਦੋਵਾਂ ਦੀ ਐਂਡ ਹੈ।
ਹੂੰ।
ਤੇ ਇਹਨੂੰ ਜਿਹੜੇ ਸਮੋਸਿਆਂ ਨੂੰ ਚਾਰ ਚੰਦ ਲਾ ਰਹੀ ਹੈ ਇਹਦੀ ਚਟਨੀ, ਜਿਹੜੀ ਕਿ ਇਹਨਾਂ ਦੇ ਉਹ ਆਪ ਤਿਆਰ ਕੀਤੀ ਗਈ ਹੈ, ਮੂਲੀਆਂ ਵਾਲੀ ਚਟਨੀ। ਤੁਹਾਨੂੰ ਮੈਂ ਚਲਾ ਕੇ ਦਿਖਾ ਰਿਹਾ ਇੱਕ ਵਾਰੀ, ਆਹ ਦੇਖ ਸਕਦੇ ਹੋ, ਮੂਲੀਆਂ ਸਬੂਤ ਨੇ ਕਿ ਅਸਲ 'ਚ ਮੂਲੀਆਂ ਪਾਈਆਂ ਗਈਆਂ ਇਹਦੇ ਵਿੱਚ, ਤੇ ਇੰਨੀ ਸਵਾਦ ਚਟਨੀ ਆ। ਤੁਸੀਂ ਤੁਹਾਨੂੰ ਵੀ ਕਵਾਂਗੇ ਜ਼ਰੂਰ ਆਓ, ਜਦੋਂ ਵੀ ਤੁਹਾਡਾ ਫਿਲੌਰ ਗੇੜਾ ਵੱਜ ਰਿਹਾ ਤੇ ਇਹਨਾਂ ਦੀ ਦੁਕਾਨ 'ਤੇ ਜ਼ਰੂਰ ਆਓ, ਸਮੋਸੇ ਖਾਓ ਤੇ ਬਿੱਲਾ ਜੀ ਦੇ special samose, ਤੇ ਸਾਡੇ ਨਾਲ ਜੁੜੇ ਰਹੋ the city headlines. Thank you.